ਲਵਲੀ ਕਹਿੰਦਾ ਨਹੀਂ, ਆਹ ਕੰਮ ਸਹੀ ਹੁੰਦਾ ਬਾਈ, ਕਹਿੰਦਾ ਤੁਸੀਂ ਨਾ ਭੱਜੂ ਭੱਜੂ ਕਰਦੇ ਖੇਤੋਂ।
ਹਾਂ ਵਧੀਆ।
ਤੇ ਮੈਂ ਕਹਿੰਦਾ ਨਹੀਂ, ਭੱਜੂ ਭੱਜੂ ਨਹੀਂ। ਤੇ ਇੱਕ ਮੈਂ ਵੀਡੀਓ ਵੇਖੀ ਸੀ ਤੇ ਉਹ ਬਾਈ ਨੇ ਵੀ ਕਿੱਲੇ ਕਿੱਲੇ ਹੀ ਬੀਜੇ ਸੀ, ਮੈਨੂੰ ਲੱਗਦਾ ਡੇਢ ਦੋ ਕਿੱਲੇ, ਤੇ ਉਹਨੇ ਛੱਟਾ ਦੇ ਕੇ ਉੱਤੇ ਪਰਾਲੀ ਪਾ ਕੇ ਪਾਣੀ ਲਾਤਾ ਤੇ ਹੁਣ ਉਹਨੇ ਵੀਡੀਓ ਪਾਈ ਸੀ, ਬਹੁਤ ਵਧੀਆ ਉੱਗਿਆ। ਤੇ ਆਪਾਂ ਟਰਾਇਲ ਜਿਹਾ ਕਰਕੇ ਵੇਹਣੇ ਆ। ਨਵੇਂ ਤਜਰਬੇ ਕਰਦਾ ਹੋਇਆ ਨੌਜਵਾਨ ਗੱਭਰੂ ਕਹਿੰਦੇ ਪੰਜਾਬੀ। ਤੇ ਉਹ ਬਾਈ ਤਰੀਕਾ ਸਾਡਾ ਕਿਵੇਂ ਆ?
ਕਰਦੇ ਲਸਣ ਲਾਣਾ।
ਕਮੈਂਟਾਂ ਦੇ ਰੂਪ ਵਿੱਚ ਕਿੱਥੇ ਘੰਟਾ ਲਾਉਣਾ ਸੀ ਤੇ ਪੰਦਰਾਂ ਮਿੰਟਾਂ ਦਾ ਕੰਮ ਆ, ਨਾਲੇ ਐਕਸਪੀਰੀਅੰਸ ਹੋ ਜਾਊਗਾ ਵੀ।
ਸਾਡੇ
Happy birthday to you.
ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ। ਯਾਰ ਦੋਸਤ Majhe ਵਾਲੇ ਭਾਊ ਯਾਰ ਦੋਸਤ, ਹੈਪੀ ਬਰਥਡੇ।
Majhe wale Bhau. ਹਾਂ ਬਈ ਲਵਲੀ ਸੇਠ, Thank you.
ਹਲੋ ਯਾਰ ਦੋਸਤ।
ਓਏ ਸਤਿ ਸ਼੍ਰੀ ਅਕਾਲ ਮਿੱਤਰ ਪਿਆਰਿਓ, ਕੀ ਹਾਲ ਚਾਲ ਆ? ਸਾਰੇ ਚੜ੍ਹਦੀ ਕਲਾ ਚ ਹੋਵੋਗੇ, ਆਪਾਂ ਵੀ ਬਾਬੇ ਨਾਨਕ ਦੀ ਕਿਰਪਾ ਨਾਲ ਪੂਰੇ ਚੜ੍ਹਦੀ ਕਲਾ ਚ ਆ। ਹਾਂ ਬਈ ਲਵਲੀ, ਕੀ ਹਾਲ ਚਾਲ?
ਹੂੰ, ਕਿਰਪਾ ਬਾਬੇ ਨਾਨਕ ਦੀ, ਚੜ੍ਹਦੀ ਕਲਾ, ਚੜ੍ਹਦੀ ਕਲਾ।
ਚੜ੍ਹਦੀ ਕਲਾ। ਲਓ ਜੀ, ਅੱਜ ਮੇਰੇ ਯਾਰ ਆ ਗਏ ਫੇਰ, ਤੇ ਅੱਜ ਮੈਨੂੰ ਕਹਿੰਦੇ ਆ ਵੀ ਬਰਥਡੇ ਤੂੰ ਆਪ ਤਾਂ ਸੈਲੀਬ੍ਰੇਟ ਕਰਿਆ ਆ ਹਨਾ ਫੈਮਿਲੀ ਨਾਲ, ਤੇ ਕਹਿੰਦੇ ਸਾਡੇ ਵਾਰੀ ਕੀ ਹੋ ਗਿਆ? ਮੈਂ ਕਿਹਾ ਵੀ ਬੱਚੇ ਥੋੜੇ ਜਿਹੇ ਜਿੱਦ ਕਰਦੇ ਸੀ, ਕਿਉਂਕਿ ਬੱਚੇ ਕਹਿੰਦੇ ਬਾਹਰ ਹੀ ਜਾਣਾ ਤੇ ਕੇਕ ਕੱਟਣਾ, ਤਾਂ ਕਰਕੇ ਅੱਜ ਹੈਗੀ ਵਾਰੀ ਇਹਨਾਂ ਦੀ।
ਸਹੀ ਗੱਲ ਹੈ।
ਹੁਣ ਇਹਨਾਂ ਨੇ ਪਾਰਟੀ ਅੱਜ ਮੈਨੂੰ ਕਰਨੀ, ਠੀਕ ਆ ਬਈ?
ਪੱਕਾ ਪੱਕਾ ਹੈਪੀ ਬਰਥਡੇ ਤੇਰੇ ਨਾਲ।
ਪੱਕਾ ਪ੍ਰੋਮਿਸ ਆ? Happy birthday. ਤੇ ਉਹ ਉਧਰ ਸਾਡਾ ਗੰਮਾ ਬਾਈ ਵੀ ਹੱਥ ਧੋਂਦਾ ਤੇ ਆਉਂਦਾ ਨੇੜ ਨੂੰ। ਤੇ ਅੱਜ ਅਸੀਂ ਹੁਣ ਖੇਤ ਆਏ ਸੀਗੇ ਤੇ ਖੇਤ ਆਪਾਂ ਲਾਉਣ ਲੱਗੇ ਆ ਪਿਆਜ਼, ਆਪਾਂ ਘਰੇ ਵੀ ਲਾਤੇ ਆ ਤੇ ਅੱਜ ਖੇਤ ਲਾਉਣ ਲੱਗੇ ਆ। ਤੇ ਆਹ ਮਟੀਰੀਅਲ ਲੈ ਕੇ ਆਂਦਾ ਆਪਾਂ ਅਮਰੂਦਾਂ ਵਾਸਤੇ ਤੇ ਕੁਝ ਲਿਆਂਦਾ ਲਸਣ। ਆਹ ਦੋ ਕੁ ਪਲਾਟ 'ਚ ਵਿਹਲੇ ਸੀਗੇ, ਇਹਨਾਂ 'ਚ ਮੈਂ ਕਿਹਾ ਲਾ ਦਈਏ। ਤੇ ਗੰਮਾ ਆਪਦੇ ਸੰਦ ਪੜੇ ਕਰੀ ਜਾਂਦਾ ਤਿਆਰ, ਉਹ ਕਹਿੰਦਾ ਬਈ ਉਸ ਹਿਸਾਬ ਨਾਲ ਲੈਣਾ ਮਾਰਾਂ। ਥਾਂ ਤਾਂ ਮੈਂ ਬਣਾ ਗਿਆ ਸੀ, ਪਲੇਨ ਕਰ ਗਿਆ ਸੀ। ਹਾਂ ਬਈ ਸਤਿ ਸ੍ਰੀ ਅਕਾਲ, ਕੀ ਹਾਲ ਚਾਲ?
ਸਤਿ ਸ੍ਰੀ ਅਕਾਲ। ਠੀਕ ਹੈ ਜੀ, ਵਧੀਆ।
ਚੜ੍ਹਦੀ ਕਲਾ। ਹੋਰ ਫਿਰ ਅੱਜ ਫਿਰ ਤੁਸੀਂ ਪਾਰਟੀ ਕਰਨੀ ਮੈਨੂੰ?
ਜੋ ਅਸੀਂ ਕਰ ਦਾਂਗੇ ਜੀ।
ਬਈ ਇਹ ਬੰਦੇ ਸਾਡੇ ਰਹਿ ਗਏ ਤਿੰਨ ਚਾਰ, ਤੇ ਅੱਜ ਇਹਨਾਂ ਨੂੰ ਪਾਰਟੀ ਕਰਦੇ ਆ। ਤੇ ਅੱਜ ਆਪਣੀ ਕਣਕ ਨੂੰ ਹੈਗਾ ਤੇਰਵਾਂ ਦਿਨ, ਤੇ ਕਣਕ ਆਪਣੇ ਵੈਸੇ ਬਹੁਤ ਵਧੀਆ, ਤੇ ਕੈਮਰੇ 'ਚ ਨਹੀਂ ਦਿਖਦੀ ਬਈ, ਕੈਮਰੇ 'ਚ ਤੁਹਾਨੂੰ ਐ ਲੱਗੂ ਵੀ ਕਣਕ ਉੱਗੀ ਨਹੀਂ, ਪਰ ਕਣਕ ਪੂਰੀ ਘੈਂਟ ਆ। ਕਰੀਏ ਵੀ ਸ਼ੁਰੂ?
ਹਾਂਜੀ ਹਾਂਜੀ।
ਹੁਣ ਉਧਰ ਗੰਢੇ ਲਾਉਣੇ ਕਿ ਇੱਧਰ ਲਾਉਣੇ ਪਿਆ?
ਜਿੱਧਰ ਮਰਜ਼ੀ ਲਾ ਲਾ ਬਾਈ, ਵਾਹਣ ਇੱਕੋ ਜਿਹੇ ਆ।
ਇਹ ਬਾਈ ਨੇ ਦੱਸਣਾ ਆਪਣੇ ਨੇ। ਸਮਾਨ ਸਾਰਾ ਰੈਡੀ ਆ। ਲੋ ਬਾਈ ਮਿੱਤਰੋ, ਗੰਢੇ ਲਾਉਣੇ ਕਰਤੇ ਸ਼ੁਰੂ, ਤੇ ਮੁੰਡਿਆਂ ਨੇ ਪੰਜ ਪੰਜ ਤਾਂ ਖਿੱਚ ਲੈਂਦੀਆਂ।
ਪੈਸੇ ਤਾਂ ਲੈ ਕੇ ਖੜਾ
ਖਿੱਚ ਦਿਓ ਬਾਈ, ਖਿੱਚ ਦਿਓ।
ਇਹਦਾ ਲੱਗ ਗਏ ਬਈ।
ਹਾਂ ਨਹੀਂ ਲੱਗ ਗਏ, ਬੰਦੇ ਬੰਦੇ ਨਾਲ ਫਰਕ ਬੜਾ ਪੈਂਦਾ ਯਾਰ।
ਫੋਨ ਨੀ ਲਾਇਆ ਮੈਨੂੰ ਆਉਣ ਲੱਗੇ ਨੇ ਇਹਨੇ ਵੀ ਮੈਂ ਆਉਣਾ ਤੇ ਆਪਾਂ ਚੱਲੀਏ ਵੀ ਲਾ- ਆਹ ਗੰਢੇ ਲਾਉਣਾ।
ਕਿਹਨੇ? ਕਿੱਥੇ? ਕਿੰਨੇ ਕੀ ਮੈਂ?
ਇਹਨੇ ਯਾਰ ਤੂੰ ਤਾਂ ਕਾਹਦਾ ਲਾਉਣਾ ਸੀ?
ਤੇਰੀ ਉਮੀਦ ਨਹੀਂ ਸੀ ਮੈਨੂੰ, ਜਿਹਦੀ ਸਮਾਂ ਚੀਜ਼ ਦੀ ਉਮੀਦ।
ਮੇਰੀ।
ਮੈਂ ਕਹਿੰਦਾ ਉਹ ਥੋੜਾ ਬਿਜੀ ਬੰਦਾ, ਚੱਲ ਉਹਨੂੰ ਕਹਿ ਜਾਨਾ ਵੀ ਆਉਂਦੇ ਨੂੰ ਕਾਮਯਾਬ ਰਹੀਂ। ਉਹ ਵੀ ਮਿੱਤਰੋ, ਉਧਰ ਗੰਢੇ ਤਾਂ ਆਪਾਂ ਦਿੱਤੇ ਲਾ, ਹੁਣ ਆ ਗਈ ਲਸਣ ਦੀ ਵਾਰੀ। ਮੇਰੀ ਇਹਨਾਂ ਨਾਲ ਫਸ ਗਈ ਆ ਗਰਾਰੀ, ਗਰਾਰੀ ਫਸੀ ਆਉ। ਇਹ ਕਹਿੰਦੇ ਵੀ ਐਦਾਂ ਓਲੀਆਂ ਕੱਢ ਕੇ ਜਿਵੇਂ ਆਪਾਂ ਗੰਢੇ ਲਾਉਣੇ ਵੀ ਉਵੇਂ ਲਸਣ ਲਾਉਣਾ, ਤੇ ਇਹਦੇ ਵਿੱਚ ਲਸਣ ਦਿੱਤਾ ਇਹਨਾਂ ਨੇ ਲਾ। ਤੇ ਮੈਂ ਇਹਨਾਂ ਨੂੰ ਆਖੀ ਜਾਂਦਾ ਵੀ ਤੁਹਾਨੂੰ ਕਿਸ ਚੀਜ਼ ਦੀ ਟੈਨਸ਼ਨ ਆ ਵੀ ਆਹ ਆਪਾਂ ਐ ਛਿੱਟਾ ਦੇਣਾ ਤੇ ਉੱਤੇ ਪਾਉਣੀ ਪਰਾਲੀ ਤੇ ਥੱਲਿਓਂ ਲਾ ਦੇਣਾ ਪਾਣੀ। ਇਹ ਕਹਿੰਦੇ ਵੀ ਜੇ ਪਰਾਲੀ ਪਾਉਣੀ ਕੁਤਰ ਕੇ ਪਾਓ। ਮੈਂ ਕੁਤਰਨ ਦੀ ਲੋੜ ਨਹੀਂ, ਸਾਬਤੀ ਪਈ, ਤੁਸੀਂ ਤਜਰਬਾ ਤਾਂ ਕਰੋ। ਆਪਾਂ ਕਿਹੜਾ ਕਿੱਲੇ ਲਾਉਣ ਲੱਗੇ ਆ, ਲਾਉਣਾ ਤਾਂ ਆਹ ਮਰਲਾ, ਤੇ ਮਰਲੇ 'ਚ ਆਪਾਂ ਕਰਨ ਲੱਗੇ ਬਈ ਤਜਰਬਾ। ਤੇ ਹੁਣ ਇਹਨਾਂ ਨਾਲ ਮੇਰੀ ਜਦਾਈ ਹੋਈ ਤੇ ਉਦੋਂ ਬਾਅਦ ਗਮਾ ਸੇਠੀ ਮੰਨ ਗਿਆ। ਠੀਕ ਆ ਵੀ ਗਮੇ?
ਠੀਕ ਆ ਬਈ।
ਲੈ ਵੀ ਲਵਲੀ ਕਿਵੇਂ? ਲਵਲੀ ਕਹਿੰਦਾ ਨਹੀਂ ਆਹ ਕੰਮ ਸਹੀ ਹੁੰਦਾ ਬਾਈ, ਕਹਿੰਦਾ ਤੁਸੀਂ ਨਾ ਭੱਜੂ ਭੱਜੂ ਕਰਦੇ ਖੇਤੋਂ।
ਹਾਂ ਵਧੀਆ।
ਤੇ ਮੈਂ ਕਹਿੰਦਾ ਨਹੀਂ ਭੱਜੂ ਭੱਜੂ ਨਹੀਂ। ਤੇ ਇੱਕ ਮੈਂ ਵੀਡੀਓ ਵੇਖੀ ਸੀ ਤੇ ਉਹ ਬਾਈ ਨੇ ਵੀ ਕਿੱਲੇ ਕਿੱਲੇ ਹੀ ਬੀਜੇ ਸੀ ਮੈਨੂੰ ਲੱਗਦਾ ਡੇਢ ਦੋ ਕਿੱਲੇ, ਤੇ ਉਹਨੇ ਛੱਟਾ ਦੇ ਕੇ ਉੱਤੇ ਪਰਾਲੀ ਪਾ ਕੇ ਪਾਣੀ ਲਾਤਾ ਤੇ ਹੁਣ ਉਹਨੇ ਵੀਡੀਓ ਪਾਈ ਸੀ, ਬਹੁਤ ਵਧੀਆ ਉੱਗਿਆ। ਤੇ ਆਪਾਂ ਟਰਾਇਲ ਜਿਹਾ ਕਰਕੇ ਵੇਹਣੇ ਇੱਕ ਛੋਟਾ ਜਿਹਾ। ਤੇ ਹੁਣ ਮੈਂ ਕਿਹਾ ਵੀ ਆ ਇੰਨੀਆਂ ਹੀ ਜਿੰਨੀਆਂ ਲਾ ਲਈਆਂ ਲਾ ਲਈਆਂ, ਤੇ ਇੱਧਰ ਸਾਰੇ ਛੱਟਾ ਦਿਓ। ਤੇ ਆ ਹੁਣ ਆਪਾਂ ਸਾਰੇ ਛੱਟਾ ਦੇ ਦੇਣਾ ਤੇ ਉੱਤੋਂ ਸਿੱਟ ਕੇ ਪਰਾਲੀ ਤੇ ਫਿਰ ਲਾਉਂਦੇ ਆ ਪਾਣੀ, ਫਿਰ ਵੇਹਣੇ ਆ ਕੀ ਬਣਦਾ। ਲਓ ਬਈ ਬਾਬਾ ਨਾਨਕ ਮਿਹਰ ਕਰੇ। ਐਂ ਦੇਣਾ ਛੱਟਾ
ਦੂਜੇ ਘਰੇ ਸਿੱਟ ਜਾਣਾ।
ਨਹੀਂ ਜਾਂਦਾ ਦੂਜੇ ਘਰੇ। ਆਹ ਪੱਤੇ ਤਾਂ ਜਾਣਗੇ ਹੁਣ ਦੂਜੇ ਘਰੇ।
ਨਹੀਂ ਨਹੀਂ ਆਵੇ।
ਲੈ ਆਪਾਂ ਨੀਵੇਂ ਹੋ ਜਾਂਦੇ ਆ।
ਤੇ ਦੂਜਾ ਘਰ ਕਿਹੜਾ ਗਵਾਂਢੀਆਂ ਦਾ ਆਪਣਾ ਹੀ ਆ।
ਨਹੀਂ ਉਧਰ ਬੀਜਿਆ ਨਾ, ਇੱਧਰ ਗਾਂ ਲਾਇਆ।
ਨਹੀਂ, ਇੱਧਰ ਇੱਧਰ ਪਏ।
ਅੱਛਾ ਦੱਸਿਓ ਬਾਈ ਤਰੀਕਾ ਸਾਡਾ ਕਿਵੇਂ ਆ
ਕਰਦੇ ਨਾ ਲਸਣ ਲਾਣਾ।
ਕਮੈਂਟਾਂ ਦੇ ਰੂਪ ਵਿੱਚ। ਕਿੱਥੇ ਘੰਟਾ ਲਾਉਣਾ ਸੀ ਤੇ ਪੰਦਰਾਂ ਮਿੰਟਾਂ ਦਾ ਕੰਮ ਆ, ਨਾਲੇ ਐਕਸਪੀਰੀਅੰਸ ਹੋ ਜਾਊਗਾ ਵੀ ਵਾਕਈ ਇਹ ਗੱਲ ਹੈ ਸਹੀ ਆ ਕਿ ਨਹੀਂ।
ਛੱਡੀਏ ਮੋਟਰ ਓਏ।
ਹੈ ਛੱਡ ਦੇ, ਖੜ ਜਾ ਮੂੰਹ ਮੈਂ ਮਾਰ ਲਈਏ।
ਉਹਦੇ ਨੂੰ ਗੰਢੇ ਗੰਢੇ ਉਹ ਗੰਢੇ ਨੂੰ ਲਾਓ, ਉਹਨੂੰ ਗੰਢੇ ਭਾਰੇ ਭਾਰੇ ਚੱਕ ਲਾਈ ਦੇ।
ਅਜੇ ਪਹਿਲਾਂ ਪਰਾਲੀ ਤਾਂ ਲੈ ਗਏ ਚੱਕ ਕੇ। ਨਹੀਂ ਨਹੀਂ ਇਕੱਠਾ ਹੀ ਭਰਾਂਗੇ, ਉਹ ਤਾਂ ਸਾਰਾ ਡੱਕ ਦੇਣਾ ਮੁੜ।
ਅੱਛਾ ਠੀਕ ਆ।
ਲਓ ਬਈ ਆ ਗਈ ਪਰਾਲੀ ਵੀ। ਹੁਣ ਆਪਾਂ ਉਸ ਪਹਿਲਾਂ ਇਹ ਵੀ ਛਲ ਗਏ।
ਦਿਲਾਂ ਦੀ ਧੜਕਣ ਆ ਇਹ।
ਨਵੇਂ ਤਜਰਬੇ ਕਰਦਾ ਹੋਇਆ ਨੌਜਵਾਨ ਗੱਭਰੂ ਕਹਿੰਦੇ ਪੰਜਾਬੀ। ਚਲੋ ਬਈ ਗੱਭਰੂ ਆ ਨੌਜਵਾਨ ਪੰਜਾਬੀ,
ਦਿਲਾਂ ਦੀ ਧੜਕਣ।
ਨੌਜਵਾਨ ਦਿਲਾਂ 'ਚ ਧੜਕਣ ਮੁੰਡੇ। ਆਹ ਪਰਾਲੀ ਵੇਲਾ ਮੈਂ ਇਹਨਾਂ ਦੋਵਾਂ ਨੂੰ ਚੁਕਵਾਉਂਦਾ ਸੀ ਵੀ ਲੈ ਜਾਓ ਲੈ ਜਾਓ ਲੈ ਜਾਓ, ਉਹ ਵੀ ਨਹੀਂ ਲੱਗਿਆ ਉਹ ਵੀ ਨਹੀਂ ਲੱਗਿਆ। ਤੇ ਕੰਮ ਵੇਖ ਲਓ, ਕਹਿੰਦੇ ਜਿਹੜਾ ਜਿੱਥੇ ਕੰਮ ਆਉਣਾ ਉਹ ਉੱਥੇ ਹੀ ਕੰਮ ਆਉਂਦਾ।
ਕੰਮ ਬਾਈ ਮੇਰੀ ਗੱਲ ਸੁਣ ਲਾ, ਤੂੰ ਆਪ ਆਂਦਾ ਸੀ ਜੇ ਸਾਧਨ ਹੋਇਆ ਨਾ ਤਾਂ ਮੈਂ ਤੈਨੂੰ ਐ ਕਰ ਰਿਹਾ ਦਾ ਸਾਧ ਲੈ ਕੇ ਸਿਰ ਤੇ ਲੈ ਕੇ ਜਾਈਏ।
ਹਾਂ ਨਹੀਂ ਨਹੀਂ ਤੇ ਅਸੀਂ ਸਾਧਨ ਤਾਂ ਲੈ ਕੇ ਆਏ, ਤੁਸੀਂ ਦੱਸੋ।
ਦੱਸੋ ਤੇ ਅੱਜ ਤੂੰ ਆਖੇ ਗੰਢੇ ਲਾਉਣ ਗਏ ਨਾਲ ਲੈ ਆਵਾਂਗੇ।
ਲੈ ਉਹ ਤਾਂ ਮੇਰੀ ਆ, ਉਹ ਤਾਂ ਮੇਰੀ ਆ, ਤਾਂ ਗਈ ਪਨੀਰੀ ਤਾਂ।
ਉਹ ਆ ਜਾਓ
ਲਓ ਬਈ ਪਾਣੀ ਛੱਡਤਾ, ਆਹ ਪਾਤੀ ਪਰਾਲੀ। ਕਿਵੇਂ ਕੀ ਆ ਲਫਾਫੇ ਸਾਰੇ ਰੱਖ ਲਾ ਉੱਥੇ ਹੀ, ਤੇਰਾ ਮੋਟਰ ਤੇ ਬਾਲਟੀਆਂ ਤੇ ਆ ਲੈ ਚੱਲ ਸਿੱਪੀਆਂ ਆਈਆਂ, ਲਾ ਦਈਏ ਪਾਣੀ ਕਿਰਾ।
ਆ ਘਰੇ।
ਲਓ ਬਈ ਸਾਗ ਬਣੀ ਜਾਂਦਾ ਘਰੇ ਅੱਜ, ਸਵੇਰੇ ਲਿਆਂਦਾ ਸੀ ਆਪਾਂ ਤੋੜ ਕੇ ਖੇਤੋਂ। ਲੈ ਓਕੇ ਹੋ ਗਿਆ ਕੰਮ, ਨਾਲੇ ਹੁਣ ਅੱਗ ਸੇਕਿਆ ਕਰਾਂਗੇ, ਨਾਲੇ ਸਾਗ ਬਣਿਆ ਕਰੂਗਾ। ਐ ਖੁਸ਼ੀ ਆ ਦਿਲੇ ਕਿਵੇਂ ਆ?
ਹਾਂਜੀ, ਵਧੀਆ।
ਸਾਡਾ ਦਿਲਪ੍ਰੀਤ ਘੋਟੀ ਜਾਂਦਾ ਵੀ ਸਾਗ।
ਕਹਿੰਦੀ ਹੁਣ ਮੰਮਾ ਮੈਂ ਘੋਟਦੀ।
ਅੱਛਾ ਤੂੰ ਡਨ ਕਰਤਾ ਸੀ ਸਰ?
ਹਾਂ, ਡਨ ਮੈਂ ਤਾਂ ਸੇਕ ਜਿਹਾ ਲਵਾਉਂਦੀ ਸੀ ਬਸ, ਆਲਣ ਪਾ ਕੇ
ਮੰਮਾ ਨੇ ਆਲਣ ਉਲਣ ਪਾ ਕੇ ਸਾਰਾ ਕਰਤਾ।
ਅੱਛਾ ਚੱਲ ਵਧੀਆ ਹੋ ਗਿਆ।
ਸੇਕ ਲਵਾਈ ਦਾ। ਵਿਖਾ ਦੇ ਚੁੱਕ ਕੇ।
ਵਾਹ
ਬਾ ਵੇਖ ਲਿਆ ਮੈਂ, ਓਕੇ ਆ।
ਪੀ ਲਾ, ਪੀ ਲਾ।
ਵਾਓ।
ਭੁੱਖ ਲੱਗੀ ਵੇਖ ਕੇ।
ਇਹ ਨਹੀਂ ਹਟਦਾ ਹੁਣ ਸਿੰਮਣੋਂ, ਹੁਣੀ ਪੱਟੀ ਲਾਈ ਤੇ ਫੇਰ ਹੁਣ।
ਹੂੰ ਲੈ ਉਸਤਾਦ ਸਾਡੇ ਨੇ ਅੱਜ ਗਾਚੂ ਬਣਾ ਲਿਆ, ਚੰਗੀ ਪਾਰਟੀ ਖਵਾਈ ਤੈਨੂੰ।
ਚਾਚੂ ਨਵਾਂ ਸੀ ਨਾ।
ਗੰਢੇ ਜੀ, ਉਹ ਚੀਜ਼ ਦੀ ਮਿਰਚ।
ਕਰ ਦੋ ਅੱਜ। ਹਾਂਜੀ, ਅਦਰਕ ਮਿਰਚਾਂ ਲਾਉਣੀਆਂ ਪੈਣਗੀਆਂ। ਕਹਿੰਦੀ ਰੋਟੀ ਨੂੰ ਜੀ ਕਰਿਆ।
ਹਾਂ, ਭੁੱਖ ਲੱਗੀ ਵੇਖ ਕੇ,
ਮੈਂ ਕਿਹਾ ਹੁਣੀ ਨਾ ਮੈਨੂੰ ਕਿਤੇ ਲਾ ਦੇ ਵੀ ਰੋਟੀ ਲਾ।
ਥੱਕੇ ਜਿਹੇ ਪਏ ਅੱਜ ਤਾਂ। ਹਾਂ, ਤਾਂ ਮੈਂ ਨੀਂਦ ਜੀ ਆਈ, ਨੀਂਦ ਜੀ। ਰਾਤ ਨਾ ਸਾਡਾ ਲੇਟ ਸੁੱਤੇ ਤੇ ਇੱਕ ਵੇਲ ਨਾਲ ਉੱਠਿਆ, ਗੁਰੂ ਘਰ ਜਾਣਾ ਸੀ,
ਹੂੰ, ਇੱਕ ਸਾਜਰੇ ਉੱਠੇ ਗੁਰੂ ਘਰ ਗਏ।
ਆਪਾਂ ਤਾਂ ਸੱਤ ਵਜੇ ਉੱਠੇ ਸੀ।
ਚਾਹ ਬਣਾਉਣੀ ਸੀ ਗੁਰੂ ਘਰੇ, ਤੇ ਦੂਜਾ ਫਿਰ ਕੀ ਕੀਤਾ, ਦਿਨੇ ਵੀ ਸਾਰੀ ਦੇ ਟੇਕ ਨਹੀਂ ਆਈ।
ਦਿਨੇ ਵੀ ਨਹੀਂ ਟਿਕੇ ਅੱਜ।
ਸ਼ਹਿਰ ਗਿਆ ਪਹਿਲਾਂ, ਸ਼ਹਿਰੋਂ ਜਾ ਗੰਢੇ ਲਿਆਂਦੇ, ਲਸਣ ਲਿਆਂਦੇ। ਪਹਿਲਾਂ ਗੰਢੇ ਥੋੜ੍ਹੇ ਘੱਟ ਗਏ ਸੀ ਕਣ, ਅਸੀਂ ਦੁਬਾਰਾ ਲਿਆ ਕੇ ਫਿਰ ਲਾਏ ਹੁਣ।
ਇੱਥੇ ਰਹਿੰਦੇ।
ਤੇ ਹੁਣ ਸਾਰੇ ਜਾਣੇ ਸੇਠ ਹੁਣੀ ਤੇ ਸਾਰੇ ਜਾਣੇ ਰਲ ਕੇ ਕਹਿੰਦੇ ਪਾਰਟੀ ਕਰੋ, ਤੇ ਹੁਣ ਉਹ ਫੋਨ ਲਾਈ ਜਾਂਦੇ ਆ, ਤੇ ਹੁਣ ਚੱਲਦੇ ਉਹਨਾਂ ਨੂੰ ਵੀ ਖਵਾਉਂਦੇ ਪਿਆਉਂਦੇ ਆ।
ਖੜੀ ਹੋ ਜਾ ਪੁੱਤ।
ਤੇ ਆਜੋ ਫਿਰ ਚੱਲਦੇ ਆ। ਲਓ ਵੀ ਮਿੱਤਰੋ, ਜਿਵੇਂ ਕਿ ਤੁਸੀਂ ਦੱਸਿਆ ਸੀ ਵੀ ਆਪਣੇ ਯਾਰ ਮਿੱਤਰ ਇੱਧਰ ਸ਼ਰਲੀ ਸੇਠ। ਹੋਰ ਸ਼ਰਲੀ ਸੇਠ,
ਬਹੁਤ ਬਹੁਤ ਮੁਬਾਰਕਾਂ ਜੀ, ਹੈਪੀ ਬਰਥਡੇ। ਸਾਡੇ ਯਾਰ ਦੋਸਤ ਦਾ ਬਰਥਡੇ ਆ, ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਜੀ।
ਧੰਨਵਾਦ ਬਾਈ, ਜਿਉਂਦੇ ਵਸਦੇ ਰਹੋ।
ਪਰਮਾਤਮਾ ਇਸੇ ਤਰ੍ਹਾਂ ਸਾਨੂੰ ਚੜ੍ਹਦੀ ਕਲਾ ਵਿੱਚ ਰੱਖੇ ਜੀ।
ਧੰਨਵਾਦ, ਧੰਨਵਾਦ ਵੀਰ ਦਾ।
ਧੰਨਵਾਦ ਜੀ ਸਾਡੇ ਬੱਬੂ ਭਾਊ ਦਾ, ਭਰਾ ਮੇਰੇ ਦਾ ਹੈਪੀ ਬਰਥਡੇ ਆ। ਪਰਮਾਤਮਾ ਦੀ ਲੰਮੀ ਉਮਰ ਕਰੇ ਅਤੇ ਮਿਹਰ ਭਰੇ ਹੱਥ ਰੱਖੇ ਸਤਿਗੁਰੂ ਮਹਾਰਾਜ।
ਹੋਰ ਜੀ ਦੇਵਾ ਜੀ, thank you ਵੀਰੇ, thank you, Thank you ਵੀਰੇ,
ਹੈਪੀ ਬਰਥਡੇ ਜੀ ਸਾਡੇ Babbu ਦੋਸਤ ਦਾ। ਹੈਪੀ ਬਰਥਡੇ ਬਾਈ ਜੀ ਸਾਡੇ ਭਰਾ ਦਾ, ਪਰਮਾਤਮਾ ਖੁਸ਼ੀ ਰੱਖੇ ਬਸ।
thank you ਜੀ। ਲਓ ਵੀ ਮਿੱਤਰੋ, ਜਿਵੇਂ ਤੁਹਾਨੂੰ ਦੱਸਿਆ ਸੀਗਾ ਕਿ ਆਪਣਾ ਬਰਥਡੇ ਕੱਲ੍ਹ ਵੀ ਤੁਸੀਂ Vlog ਵੇਖਿਆ ਹਨਾ, ਤੇ ਅੱਜ ਮੇਰੇ ਸਰਲੀ ਸ਼ੇਡ ਦਾ ਕੱਲ੍ਹ ਦਾ ਹੀ ਫੋਨ ਆਈ ਜਾਂਦਾ ਸੀਗਾ। ਸੋ ਕੱਲ੍ਹ ਮੈਂ ਫੈਮਿਲੀ ਨਾਲ ਵਿਅਸਤ ਸੀਗਾ ਤੇ ਅੱਜ ਮੈਂ ਇਹਨਾਂ ਨੂੰ ਕਾਲ ਦਿੱਤੀ ਸੀ ਵੀ ਅੱਜ ਆਪਾਂ ਪਾਰਟੀ ਕਰਾਂਗੇ। ਸੋ ਇਧਰ ਸੇਠ ਸਾਹਿਬ ਕਹਿੰਦਾ ਬਈ ਨੇ ਕੇਕ ਕੱਟੇ ਬਿਨਾਂ ਬਰਥਡੇ ਨਹੀਂ ਮਨਾਉਣਾ ਤੇ ਕੇਕ ਕੱਟਣਾ ਹੀ ਕੱਟਣਾ। ਬਸ ਬਾਈ ਜਿਉਂਦਾ ਵਸਦਾ ਰਵੇ ਸੇਠ ਨੂੰ, ਰੱਬ ਤਰੱਕੀਆਂ ਬਖਸ਼ੇ। ਤੇ ਸੇਠ ਬਾਈ ਆਪਣਾ ਹੈਗਾ ਯਾਰ, ਤੇ ਇਹ ਵੀ ਆਪਣੇ ਸਾਰੇ ਯਾਰ ਆ। ਸੋ ਆਪਾਂ ਕੇਕ ਕੱਟਣ ਲੱਗੇ। ਲੈ ਬਈ ਸਪੈਸ਼ਲ ਲਿਖਵਾਇਆ ਯਾਰ ਦੋਸਤ। ਲਓ ਜੀ,
ਹੈਲੋ
ਚਲੋ ਫੜੋ ਜੀ ਸੇਠ ਸਾਹਿਬ।
ਹੈਲੋ,
ਕੱਟੋ ਜੀ।
ਨਹੀਂ ਤੂੰ
ਹਾਂ, happy
ਸਾਡੇ
Happy birthday
birthday, happy birthday.
ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ।
ਲਓ ਬਈ, ਹੈਪੀ ਬਰਥਡੇ,
ਆ ਗਿਆ, ਆ ਗਿਆ।
ਚਲੋ
thank you ਸਾਰੇ। ਮੈਂ ਥੋੜਾ ਲਾ ਇੱਕ ਬਸ, thank you.
ਮੈਂ ਚੱਕਦਾ
ਚੱਕ ਲਓ।
ਉਂਗਲ। ਧੰਨਵਾਦ ਬਾਈ, ਐਦਾਂ ਹੀ ਸਾਰੇ ਯਾਰਾਂ ਨੂੰ ਖੁਸ਼ ਰੱਖੇ ਤੇ ਐਦਾਂ ਹੀ ਆਪਾਂ ਬਰਥਡੇ ਮਨਾਉਂਦੇ ਰਹੀਏ। ਜਿਹੜੇ ਮੇਰੇ ਯਾਰ ਆ, ਇਹਨਾਂ ਨੂੰ ਰੱਬ ਬਾਈ ਬਹੁਤ ਬਹੁਤ ਤਰੱਕੀਆਂ ਬਖਸ਼ੇ। ਦਿਲ ਖੁਸ਼ ਹੋ ਗਿਆ ਬਾਈ।
ਪਰਮਾਤਮਾ ਇਹ ਜਿਹੇ ਦਿਨ ਸਦਾ ਲਈ ਨਿੱਤ ਲਿਆਵੇ ਆਪਣੇ ਯਾਰਾਂ ਦੋਸਤਾਂ ਨੂੰ, ਠੀਕ ਹੈ ਜੀ।
ਹਾਂ, ਰੋਜ਼ ਆਉਂਦੇ ਰਹਿਣ ਕਿ ਨਹੀਂ? ਹਾਂ ਬਾਈ, ਸੇਠ ਘੈਂਟ ਬੰਦਾ, ਤੇ ਬਾਕੀ ਇਹਦੇ ਨਾਲ Vlog ਆਉਂਦੇ ਰਹਿੰਦੇ।
ਤੇ ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ ਜੀ।
ਜਿਹੜੇ ਬੰਦੇ ਕਹਿੰਦੇ ਸੀ ਨਾ ਆਹ ਬੈਠਾ ਆਪਣਾ ਯਾਰ, ਇਹ ਆ ਯਾਰੀਆਂ, ਆਹ ਬੈਠੇ ਯਾਰ ਦੋਸਤ Majhe wale Bhau.
ਆ ਬੈਠਾ ਕਰੋ।
ਯਾਰ ਦੋਸਤ ਜੀ, Majhe ਵਾਲੇ ਭਾਊ ਯਾਰ ਦੋਸਤ, ਹੈਪੀ ਬਰਥਡੇ ਭਾਈ।
ਹਾਂ ਬਾਈ ਲਵਲੀ ਸੇਠ, thank you. ਦੋ ਖਾਊਂਗਾ
ਆਹ ਦੇਖੋ ਜੀ
ਐਵੇਂ ਖਵਾਈਏ ਸੇਠ ਨੂੰ ਮੈਂ ਮੈਂ ਵੀ
ਯਾਰ ਦੋਸਤ
ਥੋੜਾ ਖਾਈ
ਸੇਠ ਹੈਪੀ
ਥੋੜਾ ਖਾਈ ਲਾ।
ਜੀ। ਆ ਲਓ ਜੀ।
ਹੋਰ ਖਾਓ।
ਅੰਮਾ ਠੀਕ ਆ, ਧੰਨਵਾਦ।
ਆ ਲਓ ਜੀ, ਯਾਰ ਦੋਸਤ ਵੀ ਲਾਓ।
ਯਾਰ ਦੋਸਤ ਵੀ ਲਾਵਾ।
ਯਾਰ ਦੋਸਤ ਵੀ ਖਾ ਗਏ। ਗੱਲਬਾਤ ਇਹ ਹੁੰਦੀ ਆ, ਗੱਲਬਾਤ ਹੁੰਦੀ ਪਿਆਰ ਦੀ, ਹਨਾ? ਕੋਈ ਕਿਸੇ ਦਾ ਖਾਂਦਾ ਨਹੀਂ। ਇੱਕ ਪਿਆਰ ਮੁਹੱਬਤ ਆ ਦੁਨੀਆ ਤੇ, ਬਸ ਇਹੀ ਰਹਿ ਜਾਣੀ ਆ। ਤੇ ਸਾਰੇ ਜਾਣੇ ਪਿਆਰ ਨਾਲ ਰਲ ਕੇ ਰਿਹਾ ਕਰੋ, ਜਿੰਨੀ ਕੁ ਤੁਹਾਡੀ ਯਾਰੀ, ਜਿੰਨੀ ਕੁ ਕਪੈਸਿਟੀ ਆ ਉਸ ਹਿਸਾਬ ਨਾਲ, ਹਨਾ? ਤੇ ਬਾਕੀ ਆਪਾਂ ਨੂੰ ਬਈ ਦਿਲੋਂ ਪਿਆਰ ਕਰਦੇ ਆ, ਜਿਨ੍ਹਾਂ ਨਾਲ ਆਪਣੀ ਯਾਰੀ ਆ ਉਹ ਦਿਲੋਂ ਆ, ਤੇ ਦਿਲੋਂ ਹੀ ਇਹਨਾਂ ਦੀ ਬੰਦਿਆਂ ਦੀ ਸਪੋਰਟ ਕਰਦੇ ਜਿਹੜੇ ਹਰ ਵਕਤ ਆਪਣੇ ਨਾਲ ਖੜੇ ਆ। ਕੇਕ ਵੀ ਲਿਆਂਦਾ ਐਂਡ ਮੈਂ ਕਹਿੰਦਾ ਲਿਆ ਵੀ ਹੁਣ ਆਪਾਂ ਸਰਵ ਕਰਦੇ ਆ ਤੇ ਸਾਰੇ ਜਾਣੇ ਕੇਕ ਖਾਂਦੇ ਆ।
ਚਲੋ ਫੋਟੋ ਖਿੱਚੀ ਵੀਰੇ।
ਲਓ ਵੀ ਮਿੱਤਰੋ, ਆ ਗਈਆਂ ਆਪਣੀਆਂ ਤੇ ਕਰਦੇ ਆ ਸਰਵ।
ਕਰੋ ਕਰੋ ਕਰੋ।
Thank you ਵੀਰੇ ਤੇਰਾ, thank you, ਧੰਨਵਾਦ।
okay ਵੀਰੇ, ਓਕੇ।
ਜਿੰਨੇ ਵੀ ਯਾਰ ਆਪਣੇ ਬੈਠੇ ਆ, ਜੰਮੇ ਸੇਠ ਨੂੰ, ਸਾਰਿਆਂ ਦਾ ਬਈ ਬਹੁਤ ਬਹੁਤ ਧੰਨਵਾਦ।
ਸਹੀ ਗੱਲ, ਪਰਮਾਤਮਾ ਦੀ ਮਿਹਰ ਭਰਿਆ ਹੱਥ ਰੱਖੇ
ਭਾਈ
ਸੇਠ ਨੂੰ ਵੀ ਰੱਬ ਨੇ ਬਈ ਤਰੱਕੀਆਂ
ਰੱਬ।
ਤੰਦਰੁਸਤੀ ਦੇਵੇ, ਤੰਦਰੁਸਤੀ ਜਿਹੜਾ ਵਾ- ਵਾਧਾ ਕਰੇਗਾ।
ਬਖਸ਼ੀਆਂ, ਉਹ ਦੱਸਾਂਗੇ ਤੁਹਾਨੂੰ ਅਗਲੇ ਉਹ ਦੱਸਾਂਗੇ ਤੁਹਾਨੂੰ ਅਗਲੇ Vlog 'ਚ। ਤੇ ਯਾਰ ਜੇ ਮੈਂ ਕਹਿੰਦਾ ਦਿਲ ਦਾ ਸਾਫ਼ ਹੋਣਾ ਤੇ ਰੱਬ ਸਭ ਕੁਝ ਦਿੰਦਾ, ਤੇ ਬਾਈ ਦਾ ਦਿਲ ਹੈਗਾ ਸਾਫ਼, ਤੇ ਬਾਬੇ ਨੇ ਬਾਈ ਇਹਨੂੰ ਵਧਾਈਆਂ ਬਸ ਦੇ ਦਿਓ। ਦੱਸਾਂਗੇ ਤੁਹਾਨੂੰ ਅਗਲੇ Vlog 'ਚ।
ਹਾਂ, ਜਿਹੜਾ
ਕੇਕ ਲਓ ਬਈ, ਜਿਹੜੀ ਆਪਣੀ ਫੇਸਬੁੱਕ ਸਾਰੀ ਫੈਮਿਲੀ ਆਪਣੀ, ਉਹਨਾਂ ਵਾਸਤੇ ਕੇਕ ਆ। ਹਲੋ, ਕਰੋ ਇੰਜੋਏ ਤੇ ਭੇਜੋ ਵਿਸ਼ੇਜ, ਤੇ ਸੇਠ ਲਈ ਭੇਜੋ ਵਿਸ਼ੇਜ। ਇਹਦੇ ਸਿਰ ਪਾਰਟੀ ਹੈ ਤੇ ਪਾਰਟੀ ਤੁਹਾਨੂੰ ਅਗਲੇ Vlog 'ਚ ਦੱਸਾਂਗੇ। ਪਹਿਲਾਂ ਕੇਕ ਇੰਜੋਏ ਕਰੀਏ।
ਹਾਂ।
ਆਹਾ ਹਾ, ਕਿਆ ਗੱਲਬਾਤ ਹੈ ਯਾਰ, ਪੂਰਾ ਘੈਂਟ ਬਾਈ ਕੇਕ। ਮੈਂ ਨਾ ਕਿਆ ਗੱਲਬਾਤ, ਸਰਪ੍ਰਾਈਜ਼ ਹੀ ਦਿੱਤਾ ਵੀਰ ਨੇ। ਅਸੀਂ ਪਹਿਲਾਂ ਖਾਣ ਪੀਣਾ ਆਪਦਾ ਕਰ ਲਿਆ ਸੀਗਾ, ਕੇਕ ਆਇਆ ਬਾਅਦ ਚੋਂ, ਸਰਪ੍ਰਾਈਜ਼ ਗਿਫਟ ਦਿੱਤਾ। ਧੰਨਵਾਦ, ਖਿੱਚੋ ਕੰਮ ਨੂੰ। ਓਕੇ ਰਿਪੋਰਟਾਂ।